ਇਹਨੂੰ ਜਿਵੇਂ ਬੁੱਢਾ ਨਾਲਾ ਕਹਿੰਦੇ, ਅਸੀਂ ਦਰਿਆ ਹੀ ਕਹਿੰਦੇ ਆ ਵੀ ਇਹਨੂੰ 2027 ਤੋਂ ਪਹਿਲਾਂ ਅਸੀਂ ਬਿਲਕੁਲ ਸਾਫ਼ ਕਰਕੇ ਦਵਾਂਗੇ। ਇਹ ਸਾਡੇ ਸਾਰਿਆਂ ਦਾ ਨਾ ਜੀ, ਤੁਸੀਂ ਡ੍ਰੀਮ ਪ੍ਰੋਜੈਕਟ ਕਹਿ ਲਓ, ਚੈਲੰਜ ਪ੍ਰੋਜੈਕਟ ਵੀ ਕਹਿ ਲਓ, ਜੋਸ਼ ਤੇ ਹੋਸ਼ ਦੋਨੇ ਜ਼ਰੂਰੀ ਆ ਅਗਰ ਆਪਾਂ ਆਪਣਾ ਪੱਖ ਰੱਖਣਾ ਹੋਵੇ। ਕਈ ਵਾਰ ਕੀ ਹੁੰਦਾ, ਜੋਸ਼ ਹੀ ਜ਼ਿਆਦਾ ਦਿਖਾ ਦਿੱਤਾ ਜਾਂਦਾ, ਪਰ ਹੋਸ਼ ਥੋੜਾ ਜਿਹਾ ਘੱਟ ਚੱਲਦਾ।
ਲੁਧਿਆਣੇ ਦਾ ਬਹੁਤ ਸੁਧਾਰ ਹੋਣ ਵਾਲਾ, ਜਿਵੇਂ ਮੈਂ ਟ੍ਰੈਫਿਕ ਦੀ ਗੱਲ ਕੀਤੀ ਆ ਜਾਂ ਕਈ ਇਲਾਕਿਆਂ ਦੇ ਵਿੱਚ ਪੀਣ ਵਾਲੇ ਪਾਣੀ ਦੀ ਬਹੁਤ ਸਮੱਸਿਆ, ਚਲੋ ਇਸ ਵਾਰ ਬਹੁਤ ਕਿਰਪਾ ਰਹੀ ਹੈ, ਡੇਂਗੂ ਘੱਟ ਫੈਲਿਆ, ਇਹ ਸਾਰੀਆਂ ਚੀਜ਼ਾਂ।
ਮੈਨੂੰ ਅਫਸੋਸ ਨਾਲ ਵੀ ਕਹਿਣਾ ਪੈ ਰਿਹਾ ਵੀ ਅੱਜ ਅਗਰ ਪਿਛਲੀਆਂ ਸਰਕਾਰਾਂ ਨੇ ਕੁਝ ਵਧੀਆ ਕੰਮ ਕੀਤੇ ਹੁੰਦੇ, ਇਹਨਾਂ ਨੂੰ ਇਹ ਚੀਜ਼ਾਂ ਪਹਿਲਾਂ ਹੀ ਬਿਲਕੁਲ ਸੋਲਿਡ ਪੁਆਇੰਟ ਤੇ ਕਰਕੇ ਛੱਡੀਆਂ ਹੁੰਦੀਆਂ, ਤਾਂ ਅੱਜ ਅਸੀਂ ਡਿਬੇਟ ਦਾ ਕੋਈ ਹੋਰ ਵਿਸ਼ੇ ਤੇ ਕੰਮ ਕਰਦੇ। ਉਹਦੇ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ, ਕਿਸੇ ਫੰਡ ਦੀ ਕੋਈ ਕਮੀ ਨਹੀਂ, ਕਿਸੇ ਸਾਨੂੰ ਪੈਸਿਆਂ ਦੀ ਕੋਈ ਘਾਟ ਨਹੀਂ, ਕਿਸੇ ਸਾਨੂੰ ਕੋਈ ਟੈਕਨੀਕਲ ਕੋਈ ਪ੍ਰੋਬਲਮ। ਜਿਨ੍ਹਾਂ ਨੂੰ ਮੌਕਾ ਪਰਮਾਤਮਾ ਨੇ ਦਿੱਤਾ, ਮੈਂ ਉਹਨਾਂ ਨੂੰ ਵੀ ਗੱਲ ਕਹਿਣਾ ਚਾਹ ਰਿਹਾ ਵੀ ਤੁਸੀਂ ਆਪਣਾ ਡਿਊਟੀ ਇਮਾਨਦਾਰੀ ਨਾਲ ਕਰੋ। ਤੁਹਾਡੇ ਤੋਂ ਕਾਬਲ ਇਨਸਾਨ ਬਹੁਤ ਬੈਠੇ ਨੇ, ਤੁਸੀਂ ਕਿਤੇ ਭਰਮ ਚ ਨਾ ਰਹੋ ਵੀ ਅਸੀਂ ਹੀ ਕਾਬਲ।
ਸੀਐਮ ਸਾਹਿਬ ਤਾਂ ਓਪਨਲੀ ਕਹਿੰਦੇ। ਸ਼ਹਿਰ ਦੇ ਕਈ ਐਸੇ ਇਲਾਕੇ ਨੇ ਜਿੱਥੇ ਪਾਰਕਿੰਗ ਨੂੰ ਲੈ ਕੇ ਬਹੁਤ ਦਿੱਕਤ ਆ, ਔਰ ਜਿਹੜੇ ਉੱਥੇ ਪਾਰਕਿੰਗ ਦਾ ਜਿਨ੍ਹਾਂ ਕੋਲ ਠੇਕੇ ਰਹਿੰਦੇ ਨੇ, ਉਹਨਾਂ ਦੀ ਬੋਲਬਾਣੀ ਦੇ ਉੱਤੇ ਲੋਕ ਬਹੁਤ ਇਤਰਾਜ਼ ਕਰਦੇ ਨੇ।
ਇਸ ਟਰਮ ਦੇ ਵਿੱਚ 2025 ਤੋਂ ਲੈ ਕੇ 2030 ਦੀ ਜਿਹੜੀ ਟਰਮ ਹੋਊਗੀ, ਤੁਹਾਨੂੰ ਚੇਂਜ ਜ਼ਰੂਰ ਦਿਖੂਗਾ।
ਠੀਕ ਹੈ।
ਪਾਰਕਿੰਗ ਨੂੰ ਲੈ ਕੇ ਵਧੀਆ ਸਹੂਲਤ ਦੇਵਾਂਗੇ ਲੁਧਿਆਣਾ ਵਾਸੀਆਂ ਨੂੰ।
ਇੱਕ ਤਰ੍ਹਾਂ ਦੇ ਨਾਲ ਕਾਊਂਟਡਾਊਨ ਕਹਿ ਸਕਦੇ ਹਾਂ ਕਿ ਅਜੇ ਅਗਲੇ ਸਾਲ ਤੋਂ ਹੀ ਸ਼ੁਰੂ ਹੋਵੇਗਾ, ਪਰ ਇੱਕ ਚਰਚਾ ਜ਼ਰੂਰ ਸ਼ੁਰੂ ਹੋ ਗਈ ਹੈ ਕਿਉਂਕਿ ਸਰਕਾਰ ਦੇ ਅਖੀਰਲੇ 2 ਸਾਲਾਂ ਦੇ ਵਿੱਚ ਜਮ੍ਹਾਂ ਘਟਾ ਸ਼ੁਰੂ ਹੋ ਜਾਂਦੇ ਨੇ। ਲੁਧਿਆਣਾ ਦੀ ਗੱਲ ਕਰਾਂਗੇ ਅੱਜ ਦੇ ਪੋਡਕਾਸਟ ਦੇ ਵਿੱਚ। ਮੇਰੇ ਨਾਲ ਡਿਪਟੀ ਮੇਅਰ ਲੁਧਿਆਣਾ ਦੇ ਪ੍ਰਿੰਸ ਜੌਹਰ ਜੀ ਮੌਜੂਦ ਰਹਿਣਗੇ। ਤਮਾਮ ਤਰ੍ਹਾਂ ਦੀਆਂ ਗੱਲਾਂ ਕਰਾਂਗੇ। ਮਹਾਨਗਰ ਲੁਧਿਆਣਾ ਹੈ, ਬਹੁਤ ਸਮੱਸਿਆਵਾਂ ਨੇ, ਟ੍ਰੈਫਿਕ ਦੀ ਵੀ ਸਮੱਸਿਆ ਹੈ, ਕਈ ਇਲਾਕਿਆਂ 'ਚ ਪਾਣੀ ਦੀ, ਬੇਸਿਕ ਅਮੈਨਿਟੀਜ਼ ਦੀ ਵੀ ਕਿਤੇ ਘਾਟ ਹੈ। ਕੀ ਕੁਛ ਕੀਤਾ ਹੈ ਹਾਲ ਹੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਇੱਥੇ ਬਹੁਤ ਚੰਗਾ ਪ੍ਰਦਰਸ਼ਨ ਕੀਤਾ ਲੁਧਿਆਣਾ ਦੇ ਵਿੱਚ, ਵੱਡੇ ਪੱਧਰ ਤੇ ਮੈਜੋਰਟੀ ਦੇ ਕੌਂਸਲਰ ਇਹਨਾਂ ਦੇ ਜਿੱਤੇ, ਤਾਂ ਉਸ ਤੋਂ ਬਾਅਦ ਮੇਅਰ, ਸੀਨੀਅਰ ਡਿਪਟੀ ਮੇਅਰ ਔਰ ਡਿਪਟੀ ਮੇਅਰ ਇਹਨਾਂ ਦੇ ਬਣੇ। ਔਰ ਗੱਲਬਾਤ ਕਰਾਂਗੇ, ਪ੍ਰਿੰਸ ਜੌਹਰ ਜੀ ਸਾਡੇ ਨਾਲ ਮੌਜੂਦ ਨੇ। ਜੌਹਰ ਸਾਹਿਬ, welcome ਹੈ ਡੇਲੀ ਪੋਸਟ ਤੇ।
ਧੰਨਵਾਦ ਜੀ।
ਸ਼ਹਿਰ ਦਾ ਕੀ ਹਾਲ ਆ ਮਹਾਨਗਰ ਲੁਧਿਆਣਾ ਦਾ?
ਬਹੁਤ ਵਧੀਆ।
ਸਮਾਰਟ ਸਿਟੀ ਦੇ ਵਿੱਚ ਆਂਦਾ, ਲੋਕ ਸਵਾਲ ਕਈ ਵਾਰ ਇਹ ਵੀ ਚੁੱਕਦੇ ਆ, ਕਹਿੰਦੇ ਕਿ ਜਿਹੜੀਆਂ ਮੁੱਢਲੀਆਂ ਸਹੂਲਤਾਂ ਤੋਂ ਹੀ ਸ਼ਹਿਰ ਸੱਖਣਾ।
ਨਹੀਂ, ਰਵਾਇਤੀ ਪਾਰਟੀਆਂ 'ਚ ਤਾਂ ਇਹ ਲੋਕ ਸਵਾਲ ਜ਼ਰੂਰ ਚੁੱਕਦੇ ਰਹੇ ਨੇ, ਪਰ ਹੁਣ ਤਾਂ ਕਾਫੀ ਅਸੀਂ ਅਚੀਵਮੈਂਟ ਕੀਤੀ ਆ। ਜਦੋਂ ਦਾ ਹਾਊਸ ਬਣਿਆ ਤੇ ਡਿਵੈਲਪਮੈਂਟ ਦੇ ਨਾਂ ਤੇ ਅਸੀਂ ਕਾਫੀ ਕੰਮ ਕੀਤੇ ਨੇ, ਜਿਵੇਂ ਕਿ ਪਿਛਲੇ ਅਸੀਂ ਦੋ ਵਾਰ ਅਸੀਂ F&CC ਕਰ ਚੁੱਕੇ ਹਾਂ ਲੁਧਿਆਣੇ ਦੀ। ਉਹਦੇ ਵਿੱਚ 1100 ਲਗਭਗ 54 ਏਜੰਡੇ ਸੀ। ਉਹਦੇ ਵਿੱਚ ਸਭ ਤੋਂ ਜ਼ਿਆਦਾ ਅਗਰ ਅਸੀਂ ਏਜੰਡੇ ਪਾਸ ਕੀਤੇ ਨੇ ਤਾਂ ਉਹ ਪਾਣੀ, ਸੀਵਰੇਜ ਤੇ ਸੜਕਾਂ ਤੇ। ਜਿਹੜੀ ਬੇਸਿਕ ਜਿਹੜੀ ਲੋੜ ਆ ਸਾਡੇ ਲੁਧਿਆਣਾ ਵਾਸੀਆਂ ਨੂੰ, ਸਭ ਤੋਂ ਵੱਧ ਅਸੀਂ ਉਹਦੇ ਵਿੱਚ ਕੋਈ ਫਰਕ ਨਹੀਂ ਰੱਖਿਆ, ਚਾਹੇ ਉਹ ਕਿਸੇ ਵੀ ਪਾਰਟੀ ਦਾ, ਚਾਹੇ ਉਹ ਕਾਂਗਰਸ ਪਾਰਟੀ, ਚਾਹੇ BJP, ਚਾਹੇ ਕੋਈ ਅਨਦਰ ਪਾਰਟੀ ਆ, ਕਿਸੇ ਵੀ ਕਾਉਂਸਲਰ ਦੇ ਆਪਣਾ ਲੈਟਰ ਪੈਡ ਤੇ ਅਗਰ ਕੋਈ ਵੀ ਸਾਨੂੰ ਕੰਮ ਦੱਸਿਆ ਗਿਆ ਤਾਂ ਅਸੀਂ ਉਹਨੂੰ ਪ੍ਰਾਇਓਰਟੀ ਦਿੱਤੀ ਹੈ ਹਮੇਸ਼ਾ।
ਲੁਧਿਆਣੇ ਦਾ ਬਹੁਤ ਸੁਧਾਰ ਹੋਣ ਵਾਲਾ, ਜਿਵੇਂ ਮੈਂ ਟ੍ਰੈਫਿਕ ਦੀ ਗੱਲ ਕੀਤੀ ਆ ਜਾਂ ਕਈ ਇਲਾਕਿਆਂ ਦੇ ਵਿੱਚ ਪੀਣ ਵਾਲੇ ਪਾਣੀ ਦੀ ਬਹੁਤ ਸਮੱਸਿਆ, ਚਲੋ ਇਸ ਵਾਰ ਬਹੁਤ ਕਿਰਪਾ ਰਹੀ ਆ, ਡੇਂਗੂ ਘੱਟ ਫੈਲਿਆ, ਇਹ ਸਾਰੀਆਂ ਚੀਜ਼ਾਂ ਨੇ।
ਦੇਖੋ, ਪਹਿਲਾਂ ਤਾਂ ਮੈਂ ਡੇਂਗੂ ਦੀ ਗੱਲ ਕਰਦਾ, ਇਹਦਾ ਸਾਰਾ ਕ੍ਰੈਡਿਟ, ਮੈਂ ਓਪਨ ਨਹੀਂ ਕਹਿ ਰਿਹਾ, ਸਾਰਾ ਕ੍ਰੈਡਿਟ ਸਾਡੇ ਜਿਹੜੇ ਬਹੁਤ ਇਮਾਨਦਾਰ ਸਾਡੇ ਕੈਬਨਿਟ ਦੇ ਮਿਨਿਸਟਰ ਸ਼੍ਰੀ ਸੰਜੀਵ ਅਰੋੜਾ ਜੀ ਨੂੰ ਜਾਂਦਾ। ਬੇਸਿਕਲੀ ਕੀ ਸੀਗਾ, ਜਿਹੜੀ ਫੋਗਿੰਗ ਹੁੰਦੀ ਸੀ ਉਹ ਜਾ ਕੇ ਹੁੰਦੀ ਸੀ ਜੂਨ ਦੇ ਮਹੀਨੇ। ਤਾਂ ਸੰਜੀਵ ਅਰੋੜਾ ਜੀ ਦੀ ਇੱਕ ਸੋਚ ਸੀ ਵੀ ਆਪਾਂ ਪਹਿਲਾਂ ਕਿਉਂ ਨਹੀਂ ਕਰ ਸਕਦੇ, ਵੀ ਅਗਰ ਪ੍ਰੋਬਲਮ ਆਣੀ ਆ ਤੇ ਅਸੀਂ ਇਹਦੀ ਲੜਾਈ ਪਹਿਲੇ ਲੜੀਏ।
ਵੈਸੇ ਪਹਿਲਾਂ ਕਿਉਂ ਨਹੀਂ ਕੀਤੀ ਜਾਂਦੀ ਸੀ?
ਜੋ ਪਿੱਛੇ ਰਵਾਇਤੀ ਪਾਰਟੀ ਜੋ ਸਿਸਟਮ ਸੀ, ਉਹ ਐਜ਼ it ਹੀ ਚੱਲਦਾ ਆ ਰਿਹਾ ਸੀ।
ਜੋ ਚੱਲਦਾ ਆ ਰਿਹਾ
ਤਾਂ ਉਹਨਾਂ ਨੇ ਇੱਕ ਬੈਠ ਕੇ ਡਿਸਕਸ਼ਨ ਹੋਈ, ਅਸੀਂ ਸਾਰੇ ਬੈਠੇ ਤੇ ਉਹਨਾਂ ਨੇ ਕਿਹਾ ਵੀ ਆਪਾਂ ਇਹ ਸਟਾਰਟਿੰਗ ਕਰੀਏ ਵੀ ਆਪਾਂ ਪ੍ਰੋਬਲਮ ਨਹੀਂ ਆਉਣ ਦੇਣੀ। ਤਾਂ ਫੋਗਿੰਗ ਪਿਛਲੇ 3 ਮਹੀਨਿਆਂ ਤੋਂ ਚੱਲ ਰਹੀ ਹੈ ਜੀ।
ਇੱਕ ਮੈਨੂੰ ਲੱਗਦਾ ਕਿ ਪਾਰਕਿੰਗ ਵਾਲਾ ਇਸ਼ੂ ਵੀ ਆਪਾਂ ਨੂੰ ਥੋੜਾ ਜਿਹਾ, ਤੁਸੀਂ ਸਾਹਮਣੇ ਬੈਠੇ ਹੋ, ਸਮਾਂ ਕੱਢਿਆ ਹੋਇਆ, ਸ਼ਹਿਰ ਦੀਆਂ ਕਈ ਐਸੇ ਇਲਾਕੇ ਨੇ ਜਿੱਥੇ ਪਾਰਕਿੰਗ ਨੂੰ ਲੈ ਕੇ ਬਹੁਤ ਦਿੱਕਤ ਆ, ਔਰ ਜਿਹੜੇ ਉੱਥੇ ਪਾਰਕਿੰਗ ਦਾ ਜਿਨ੍ਹਾਂ ਕੋਲ ਠੇਕੇ ਰਹਿੰਦੇ ਨੇ, ਉਹਨਾਂ ਦੀ ਬੋਲਬਾਣੀ ਦੇ ਉੱਤੇ ਲੋਕ ਬਹੁਤ ਇਤਰਾਜ਼ ਕਰਦੇ ਨੇ। ਆਏ ਦੂਜੇ ਤੀਜੇ ਦਿਨ ਆਪਸੀ ਬਹਿਸ ਦੀਆਂ ਵੀਡੀਓ ਆਉਂਦੀਆਂ ਰਹਿੰਦੀਆਂ ਨੇ ਕਿ ਸਾਡੇ ਤੋਂ ਤੈਅ ਤੋਂ ਵੱਧ ਪੈਸੇ ਲੈ ਲਏ, ਜਾਂ ਉੱਥੇ ਇੱਕ ਟ੍ਰੈਫਿਕ ਨੂੰ ਸੁਚਾਰੂ ਢੰਗ ਦੇ ਨਾਲ ਕਰਨ ਦੇ ਲਈ ਪਾਰਕਿੰਗ ਨੂੰ ਲੈ ਕੇ ਵੀ ਲੁਧਿਆਣਾ ਦੇ ਵਿੱਚ ਕੁਝ ਚੱਲ ਰਿਹਾ?
ਬਿਲਕੁਲ, ਜਿਹੜੀ ਪਾਰਕਿੰਗ ਨੂੰ ਲੈ ਕੇ ਨਾ ਜੀ, ਪਿਛਲੇ ਜਿਹੜੇ ਕਾਫੀ ਸਮੇਂ ਤੋਂ ਜਿਹੜਾ ਪਾਰਕਿੰਗ ਐਸੈਟ ਚੱਲਦੀ ਆ ਰਹੀ ਹੈ, ਉਹ ਅਸੀਂ ਇਸ ਗੱਲ ਨੂੰ 7 ਮਹੀਨੇ ਹੋ ਗਏ ਸਾਨੂੰ ਕਾਰਪੋਰੇਸ਼ਨ ਚਲਾਉਂਦਿਆਂ ਨੂੰ, ਦੇਖਦਿਆਂ ਨੂੰ, ਬਹੁਤ ਕਮੀਆਂ ਨੇ ਇਹ ਚ, ਮੈਂ ਨਹੀਂ ਕਹਿੰਦਾ ਵੀ
ਤੁਹਾਨੂੰ ਲੱਗਦਾ ਕਿ ਹੋ ਸਕਦਾ ਸੀ ਇਸ ਚੀਜ਼ ਦਾ ਵੀ ਹੱਲ ਪਹਿਲਾਂ, ਜੇ ਕੋਈ ਚਾਹੁੰਦਾ?
ਬਿਲਕੁਲ। ਇਸ ਦੁਨੀਆ 'ਚ ਕਿਹੜਾ ਕੰਮ ਆ ਜੀ ਜਿਹੜਾ ਨਹੀਂ ਹੋ ਸਕਦਾ?
ਕਿਉਂਕਿ ਸਪੇਸ ਦਾ ਹਵਾਲਾ ਦੇ ਦਿੱਤਾ ਜਾਂਦਾ ਕਿ ਸ਼ਹਿਰ 'ਚ ਸਪੇਸ ਹੀ ਨਹੀਂ ਹੈਗੀ, ਕਿੱਥੇ ਕਰੀਏ ਪਾਰਕ।
ਨਹੀਂ, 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 ਬਹੁਤ ਹਰ ਚੀਜ਼ ਦਾ ਹੱਲ ਹੈ ਜੀ, ਹਰ ਚੀਜ਼ ਦਾ ਹੱਲ ਆ ਜੇ ਆਪਣੀ ਨੀਅਤ ਹੋਵੇ ਕੰਮ ਕਰਨ ਦੀ। ਪਰ ਮੈਂ ਤੁਹਾਨੂੰ ਫਿਰ ਵੀ ਵਿਸ਼ਵਾਸ ਦਿਵਾਨਾ ਲੁਧਿਆਣਾ ਵਾਸੀਆਂ ਨੂੰ ਵੀ ਇਸ ਟਰਮ ਦੇ ਵਿੱਚ 2025 ਤੋਂ ਲੈ ਕੇ 2030 ਦੀ ਜਿਹੜੀ ਟਰਮ ਹੋਊਗੀ, ਤੁਹਾਨੂੰ ਚੇਂਜ ਜ਼ਰੂਰ ਦਿਖੂਗਾ।
ਬੈਠੇ ਹੋ ਸਾਹਮਣੇ ਤੇ ਆਪਾਂ ਇਹ ਸਵਾਲ ਨਾ ਕੀਤਾ ਤਾਂ ਲੋਕ ਵੀ ਨਾਰਾਜ਼ ਹੋਣਗੇ। ਓਪਨ ਸਪੇਸ ਦੇ ਵਿੱਚ ਕੂੜਾ ਸੁੱਟਿਆ, ਬੁੱਢੇ ਨਾਲੇ ਦੀ ਦਿੱਕਤ, ਇਹਦੇ ਬਾਰੇ ਵੀ ਦੱਸੋ ਥੋੜਾ ਜਿਹਾ ਕਿ ਕਿੱਥੇ ਤੱਕ ਪਹੁੰਚਿਆ। ਹਾਲਾਂਕਿ ਮੈਨੂੰ ਲੱਗਦਾ ਕਿ ਤੁਹਾਡੇ ਸੰਤ ਸੀਚੇਵਾਲ ਬਹੁਤ ਜ਼ੋਰ ਸ਼ੋਰ ਤੇ ਲੱਗੇ ਹੋਏ ਨੇ, ਪਰ ਜੇ ਆਪਾਂ ਕਾਰਪੋਰੇਸ਼ਨ ਦਾ ਪਲਾਨ, ਰੂਟ ਮੈਪ ਥੋੜਾ ਸਮਝਣਾ ਚਾਹੀਏ।
ਦੇਖੋ, ਸੰਤ ਸੀਚੇਵਾਲ ਜੀ ਬਹੁਤ ਵਧੀਆ ਇਨਸਾਨ ਨੇ। ਉਹਨਾਂ ਨੇ ਬਹੁਤ ਜ਼ਿਆਦਾ ਆਪਣਾ ਯੋਗਦਾਨ ਪਾਇਆ ਤੇ ਕਰ ਵੀ ਰਹੇ ਨੇ। ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਸਾਡਾ ਸਾਰੀ ਲੀਡਰਸ਼ਿਪ ਦਾ, ਲੁਧਿਆਣੇ ਦਾ ਤੇ ਸੀਐਮ ਸਾਹਿਬ ਦਾ ਪੂਰਾ ਪ੍ਰੋਜੈਕਟ ਆ ਵੀ ਅਸੀਂ ਇਹਨੂੰ ਜਿਵੇਂ ਬੁੱਢਾ ਨਾਲਾ ਕਹਿੰਦੇ ਸੀ ਤੇ ਦਰਿਆ ਹੀ ਕਹਿੰਦੇ ਆ ਜੀ, ਵੀ ਇਹਨੂੰ 2027 ਤੋਂ ਪਹਿਲਾਂ ਅਸੀਂ ਬਿਲਕੁਲ ਸਾਫ਼ ਕਰਕੇ ਦਵਾਂਗੇ। ਇਹ ਸਾਡੇ ਸਾਰਿਆਂ ਦਾ ਨਾ ਜੀ, ਤੁਸੀਂ ਡ੍ਰੀਮ ਪ੍ਰੋਜੈਕਟ ਕਹਿ ਲਓ, ਚੈਲੰਜ ਪ੍ਰੋਜੈਕਟ ਵੀ ਕਹਿ ਸਕਦੇ ਹੋ। ਵੀ ਪਿਛਲੀਆਂ ਸਰਕਾਰਾਂ ਨੇ ਗੱਲਾਂ ਕੀਤੀਆਂ, ਫੰਡ ਦੀ ਦੁਰਵਰਤੋਂ ਕੀਤੀ ਆ। ਮੈਂ ਉਹਨਾਂ ਦੇ ਬਰੀਕੀ 'ਚ ਨਹੀਂ ਜਾਣਾ ਚਾਹੁੰਦਾ। ਉਹਨਾਂ ਨੂੰ ਪਤਾ, ਉਹਨਾਂ ਦੇ ਕੰਮ ਕੀਤੇ, ਉਹਨਾਂ ਨੂੰ ਮੁਬਾਰਕ। ਅਸੀਂ ਆਪਣਾ ਕੰਮ ਆਪਣੀ ਇਮਾਨਦਾਰੀ ਨਾਲ ਕਰਨਾ। ਪਰ ਮੈਂ ਤੁਹਾਨੂੰ ਇਸ ਗੱਲ ਦਾ ਯਕੀਨ ਦਿਵਾਨਾ ਵੀ 2027 ਦੀ ਚੋਣ ਲੜਨ ਤੋਂ ਪਹਿਲਾਂ ਅਸੀਂ ਬੁੱਢਾ ਦਰਿਆ ਬਿਲਕੁਲ ਸਾਫ਼ ਸੁਥਰਾ ਦਵਾਂਗੇ ਕਰਕੇ। ਤੁਸੀਂ ਜਦੋਂ ਮਰਜ਼ੀ, ਐਨੀ ਟਾਈਮ, ਅੱਜ ਮੈਨੂੰ ਨਹੀਂ ਪਤਾ ਸੀ ਇਹ ਕੁਐਸਚਨ, ਮੈਂ ਤੁਹਾਨੂੰ ਇਹਦਾ ਰਿਟਨ ਵੀ ਤੁਹਾਨੂੰ, ਸਾਡੇ ਕੋਲ ਕਾਗਜ਼ ਨੇ ਜਿਹਦੇ ਲਈ ਅਸੀਂ ਕੰਮ ਕਰਦੇ ਆ ਰਹੇ ਹਾਂ। ਅਸੀਂ ਕਿੰਨੀਆਂ ਚੀਜ਼ਾਂ ਦੇ ਉੱਤੇ ਇਹਦੇ ਉੱਤੇ ਕੰਮ ਕਰਦੇ ਆ ਰਹੇ ਹਾਂ, ਕਿੰਨੀ ਮਸ਼ੀਨਰੀ ਅਸੀਂ ਲੈ ਰਹੇ ਹਾਂ ਵੀ ਲੁਧਿਆਣੇ ਵਿੱਚ ਜਿਹੜਾ ਇਹ ਬੁੱਢਾ ਦਰਿਆ ਕਹਿ ਦਿੰਦੇ ਨੇ ਜੀ, ਨਾਲਾ ਕਹਿ ਦਿੰਦੇ ਨੇ, ਵੀ ਪਿਛਲੀ ਸਰਕਾਰਾਂ ਨੇ ਕੀਤਾ ਹੀ ਕੁਛ ਨਹੀਂ, ਸਿਰਫ ਫੰਡ ਦੀ ਦੁਰਵਰਤੋਂ ਕੀਤੀ। ਪਰ ਤੁਹਾਨੂੰ ਅਸੀਂ ਦਿਨ ਪਰ ਦਿਨ ਚੇਂਜ ਦਿਖੂਗਾ।